ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਆਪਾਂ ਬਣਾਵਾਂਗੇ ਘਰ ਵਿੱਚ ਕਰੇਲੇ। ਉਹ ਵੀ ਆਪਾਂ ਕਰੇਲੇ ਬਣਾਉਣੇ ਜਿਹੜੇ ਭਰ ਕੇ ਬਣਾਉਣੇ ਆ ਤੇ ਸਾਰਿਆਂ ਦੀ ਪਸੰਦ ਆ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਵਾਂਗੇ। ਚਲੋ ਜੀ, ਹੁਣ ਸ਼ਾਮ ਦੇ ਵੱਜ ਗਏ ਨੇ ਸਾਢੇ ਛੇ ਤੇ ਅੱਜ ਮੱਲੋ ਮੱਲੀ ਕੰਮ ਨੂੰ ਹੋ ਗਿਆ ਬਹੁਤ ਜ਼ਿਆਦਾ ਕਵੇਲਾ, ਤੇ ਉਹਦੇ ਵਾਸਤੇ ਆਪਾਂ ਤੁਹਾਨੂੰ ਦੱਸਦੇ ਆਂ। ਦੇਖੋ ਜੀ, ਆਪਾਂ ਨੇ ਨਾ ਇੱਕ ਪੂਰੀ ਟੋਕਰੀ ਭਰ ਕੇ ਨਾ ਪਿਆਜ਼ਾਂ ਨੂੰ ਨਾ ਇਸ ਤਰ੍ਹਾਂ ਲੰਬੇ ਲੰਬੇ ਕੱਟ ਲਿਆ, ਵਿੱਚ ਇਹਦੇ ਹਰੀ ਮਿਰਚ ਪਾਈ ਹੋਈ ਆ, ਵਿੱਚ ਲਸਣ ਹੈ, ਵਿੱਚ ਅਦਰਕ ਹੈ। ਦੇਖੋ ਜੀ, ਤਿੰਨ ਲੱਤੇ ਨੇ ਆਪਾਂ ਨੇ ਲੱਤੇ ਨੇ ਟਮਾਟਰ, ਤੇ ਇੱਧਰ ਕਰੇਲੇ ਹੈਗੇ ਨੇ ਆਪਣੇ ਕੋਲ, ਹੈਗੇ ਨੇ ਮੋਟੇ-ਮੋਟੇ ਕਰੇਲੇ ਆ। ਇਹਨਾਂ ਨੂੰ ਆਪਾਂ ਨਾ ਨਾ ਕੱਟਣ ਤੋਂ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਤਾਂ ਦੇਖੋ ਇਸ ਤਰ੍ਹਾਂ ਆਪਾਂ ਨੇ ਨਾ ਵਿੱਚੋਂ ਇਹਨਾਂ ਦੀ ਕਟਿੰਗ ਕਰਕੇ ਨਾ ਜਿੰਨੇ ਪੱਕੇ ਹੋਏ ਬੀਜ ਤੇ ਉਹ ਸਾਰੇ ਕੱਢ ਦਿੱਤੇ ਆ। ਜਿਹੜੀ ਉਹਦੀ ਗੁੱਦੋ ਹੁੰਦੀ ਹੈ ਨਾ, ਉਹ ਆਪਾਂ ਨਾ ਮਸਾਲੇ ਦੇ ਵਿੱਚ ਪੀਸ ਲਾਂਗੇ। ਇਹਨੂੰ ਨਾ ਤੁਸੀਂ ਨਾ ਬਿਲਕੁਲ ਨਾ ਵੀ ਨਾ ਸਿੱਟਿਆ ਨਾ ਕਰੋ, ਇਹਨੂੰ ਕਰੇਲਿਆਂ ਦੇ ਵਿੱਚ ਨਾ ਇਹਦਾ ਪੇਸਟ ਬਣਾਇਆ ਕਰੋ ਤੇ ਕਰੇਲੇ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਚਲੋ ਜੀ, ਇੱਧਰ ਆਪਾਂ ਨੇ ਨਾ ਕੜਾਹੀ ਦੇ ਵਿੱਚ ਤੇਲ ਪਾ ਕੇ ਰੱਖ ਦਿੱਤਾ ਏ। ਹਲੇ ਆਪਣਾ ਤੇਲ ਹਲੇ ਗਰਮ ਨਹੀਂ ਹੋਇਆ ਹੈਗਾ। ਇਹਦਾ ਬਣਾ ਲੈਂਦੇ ਆਪਾਂ ਪੇਸਟ। ਦੇਖੋ ਜੀ, ਹੁਣ ਤਾਂ ਕਰੇਲੇ ਬਣਾਉਣੇ ਕੋਈ ਇੰਨੇ ਜ਼ਿਆਦਾ ਔਖੇ ਨਹੀਂ ਹੈਗੇ, ਬਹੁਤ ਸੌਖੇ ਤਰੀਕੇ ਨਾਲ ਕਰੇਲੇ ਬਣ ਜਾਂਦੇ ਆ। ਪਹਿਲਾਂ ਤਾਂ ਦੇਖੋ ਇਹਨਾਂ ਨੂੰ ਤਾਗਾ ਲਪੇਟਣਾ ਪੈਂਦਾ ਤਾਂ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਸੀ। ਹੁਣ ਤਾਂ ਨਾ ਬਹੁਤ ਸੌਖਾ, ਮਿੰਟ ਸਕਿੰਟ ਦੇ ਵਿੱਚ ਕਰੇਲੇ ਬਣ ਜਾਣੇ, ਕਹਿਣਾ ਹੀ ਔਖਾ ਹੁੰਦਾ ਹੈ ਵੀ ਕਰੇਲਿਆਂ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ। ਤੁਸੀਂ ਬਣੇ ਰਹੋ ਮੇਰੀ ਵੀਡੀਓ ਨਾਲ, ਆਪਾਂ ਤੁਹਾਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਕਰੇਲੇ ਬਣਾ ਕੇ ਦੱਸਾਂਗੇ। ਤੇ
ਹੁਣ ਆਪਣਾ ਤੇਲ ਗਰਮ ਹੋ ਗਿਆ, ਪੰਜ ਪਾ ਦਿੰਦੇ ਆ।
ਆਓ ਪੰਜ ਪਾ ਦੇ, ਇੱਕ ਹੋਰ ਪਾ ਦੇ, ਛੋਟਾ ਜਿਹਾ ਇੱਕ ਹੋਰ ਪਾ ਦੇ।
ਤੇ ਹੁਣ ਮੈਂ ਪੇਸਟ ਬਣਾਉਣ ਲੱਗੀ ਆ। ਪੀਸ ਲਿਆ, ਮੈਂ ਕੱਢ ਲੈਣਾ।
ਚਲੋ ਜੀ, ਆਪਣੇ ਨਾ ਕਰੇਲੇ ਬਣ ਕੇ ਹੋ ਗਏ ਨੇ ਤਿਆਰ ਤੇ ਪੂਰੇ ਆਪਾਂ ਨੇ ਨਾ ਐਨ ਰਾੜ ਕੇ ਬਣਾਏ ਆ। ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲੈਣੇ ਆ ਬਾਹਰ। ਆਪਾਂ ਨੇ ਇਹਨਾਂ ਨੂੰ ਨਾ ਦੋ ਵਾਰੀ 'ਚ ਫਰਾਈ ਕਰਾਂਗੇ। ਕਰੇਲੇ ਹੈਗੇ ਤੇ ਆਪਣੇ ਕੋਲ ਜ਼ਿਆਦੇ।
ਮੈਂ ਤਾਂ ਕਹਿੰਦੀ ਸਾਰੇ ਪਾ ਦੇਣੀ ਹੈ।
ਹੂੰ ਹੂੰ।
ਚਲੋ ਜੀ, ਆਪੇ ਆਪਣੇ ਕਰੇਲੇ ਚੰਗੀ ਤਰ੍ਹਾਂ ਫਰਾਈ ਹੋ ਗਏ ਨੇ ਤੇ ਹੁਣ ਆ ਗਈ ਹੈ ਮਸਾਲੇ ਦੀ ਵਾਰੀ। ਜਿਹੜਾ ਆਪਣੇ ਕੋਲ ਵਾਧੂ ਤੇਲ ਹੈ ਨਾ, ਆਪਾਂ ਇੱਕ ਗੜਵੀ ਚ ਕੱਢ ਦਿੰਨੇ ਆ। ਦੇਖੋ ਜੀ, ਮਸਾਲਾ ਵੀ ਨਾ ਬਹੁਤ ਜ਼ਿਆਦਾ ਪੈਂਦਾ ਕਰੇਲਿਆਂ ਦੇ ਵਿੱਚ, ਤਾਂ ਕਿਤੇ ਜਾ ਕੇ ਕਰੇਲੇ ਟੇਸਟੀ ਬਣਦੇ ਨੇ। ਤੇ ਆਪਾਂ ਹੁਣ ਨਾ ਇੱਕ ਚਮਚਾ ਪਾ ਦਿੰਦੇ ਇਹਦੇ ਵਿੱਚ ਜੀਰੇ ਦਾ। ਤੇ ਹੁਣ ਮਸਾਲੇ ਨੂੰ ਨਾ ਚੰਗੀ ਤਰ੍ਹਾਂ ਭੁੰਨ ਲੂੰਗੇ। ਚਲੋ ਜੀ, ਹੁਣ ਆਪਣਾ ਮਸਾਲਾ ਬਣ ਕੇ ਹੋ ਗਿਆ ਤਿਆਰ। ਤੇ ਹੁਣ ਇਹਦੇ ਵਿੱਚ ਆਪਾਂ ਸੁੱਕੇ ਮਿਰਚ ਪਾਉਨੇ ਆ ਹਲਦੀ। ਆਪਾਂ ਨੇ ਲਾਲ ਮਿਰਚ ਨਹੀਂ ਪਾਉਣੀ ਹੈਗੀ, ਆਪਾਂ ਨੇ ਇਹਦੇ ਵਿੱਚ ਹਰੀ ਮਿਰਚ ਪਾਈ ਹੋਈ ਆ। ਦੇਖੋ ਜੀ, ਲੂਣ ਦੇ ਦੋ ਚਮਚੇ ਮੈਂ ਨਾ ਨਾਲੇ ਪਾਤੇ ਤੇ ਜਦੋਂ ਮਸਾਲਾ ਪਾਇਆ ਨਾ ਫਿਰ ਛੇਤੀ ਮਸਾਲਾ ਹੋ ਜਾਂਦਾ ਹੈ। ਤੇ ਹੁਣ ਆਪਾਂ ਨਾਲੇ ਪਾ ਦਿੰਦੇ ਇਹਦੇ ਵਿੱਚ ਕੱਟ ਕੇ ਨਾ ਆਪਾਂ ਨੇ ਨਾ ਟਮਾਟਰ ਰੱਖੇ ਹੋਏ, ਇਹ ਇਹੀ ਪਾਵਾਂਗੇ ਕੱਟ ਕੇ, ਇਹਦੀ ਪਿਊਰੀ ਨਹੀਂ ਪਾਉਣੀ ਹੈਗੀ। ਜੇ ਇਸ ਤਰੀਕੇ ਨਾਲ ਕਰੇਲੇ ਬਣਾਵੇ ਨਾ ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਨੇ। ਹੁਣ ਆਪਾਂ ਨੇ ਆਪਾਂ ਨੇ ਇਹਨੂੰ ਨਾ ਚੰਗੀ ਤਰ੍ਹਾਂ ਨਾ ਭੁੰਨ ਲੂੰਗੇ ਮਸਾਲੇ ਨੂੰ, ਜਿੰਨਾ ਚਿਰ ਇਹਦਾ ਨਾ ਕਲਰ ਨਹੀਂ ਚੇਂਜ ਹੁੰਦਾ ਹੈਗਾ। ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ, ਇੱਕ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ ਦਾ। ਹੁਣ ਆਪਾਂ ਇਹਨੂੰ ਐ ਚੰਗੀ ਤਰ੍ਹਾਂ ਨਾ ਹੋਰ ਭੁੰਨ ਲੈਣਾ ਜਦ ਤੱਕ ਆਪਣਾ ਮਸਾਲੇ ਦਾ ਨਾ ਕਲਰ ਨਾ ਹੋਰ ਚੇਂਜ ਹੋ ਜਵੇ। ਦੇਖੋ ਜੀ, ਫੇਰ ਨਾ ਚੱਲਣ ਚੱਲ ਇਹ ਇੱਕ ਨਾ ਮਸਾਲਾ ਜੇ ਜ਼ਿਆਦਾ ਭੁੰਨ ਕੇ ਬਣਾਵੇ ਨਾ ਫੇਰ ਕਰੇਲੇ ਨਾ ਇੰਨੇ ਜ਼ਿਆਦਾ ਟੇਸਟੀ ਬਣਦੇ ਨਾ, ਤੁਸੀਂ ਉਂਗਲੀਆਂ ਚੱਟ ਜਾਓਗੇ।
ਗੈਸ ਤੇਜ਼ ਨਹੀਂ ਕਰਨੀ?
ਇਸ ਤਰੀਕੇ ਨਾਲ ਬਣਾ ਕੇ ਦੇਖਿਓ ਆਪਣੇ ਘਰ ਵਿੱਚ ਕਰੇਲੇ। ਦੇਖੋ ਜੀ, ਕੋਈ ਇੰਨਾ ਜ਼ਿਆਦਾ ਟਾਈਮ ਨਹੀਂ ਲੱਗਿਆ ਹੈਗਾ, ਬਸ ਘੱਟ ਸਮੇਂ ਦੇ ਵਿੱਚ ਆਪਣੇ ਕਰੇਲੇ ਬਣ ਕੇ ਹੋ ਗਏ ਨੇ ਤਿਆਰ। ਚਲੋ ਜੀ, ਮਸਾਲਾ ਬਣ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਨਾ ਕਰੇਲਿਆਂ ਦੇ ਵਿੱਚ ਇਹਨਾਂ ਨੂੰ ਭਰ ਦਿੰਨੇ ਆ। ਤੇ ਟਾਈਮ ਹੋ ਗਿਆ ਹੁਣ ਪੌਣੇ ਅੱਠ ਦਾ ਹੋ ਗਿਆ ਟਾਈਮ। ਤੇ ਹੁਣ ਆਪਾਂ ਕੜਾਹੀ ਨੂੰ ਹੇਠਾਂ ਤਾਰ ਲੈਂਦੇ ਆ ਤੇ ਨਾਲ ਦੀ ਨਾਲ ਨਾ ਗਰਮ ਗਰਮ ਮਸਾਲਾ ਭਰ ਕੇ ਨਾ ਕਰੇਲਿਆਂ ਦੇ ਵਿੱਚ ਆਪਾਂ ਰੱਖ ਦਈਏ। ਦੇਖੋ ਜੀ, ਭਰਵੇਂ ਕਰੇਲੇ ਤਾਂ ਨਾ ਸਾਰਿਆਂ ਨੂੰ ਜ਼ਿਆਦਾ ਪਸੰਦ ਨੇ ਤੇ ਨਾਲ ਬਣਾਇਆ ਅਸੀਂ ਰਾਇਤਾ, ਤੇ ਬਹੁਤ ਜ਼ਿਆਦਾ ਨਾ ਫਿਰ ਟੇਸਟੀ ਲੱਗਦਾ ਇਹਦੇ ਨਾਲ, ਕਰੇਲਿਆਂ ਨਾਲ। ਦੇਖੋ ਜੀ, ਬਿਲਕੁਲ ਵੀ ਇੰਨਾ ਟਾਈਮ ਨਹੀਂ ਲੱਗਿਆ ਹੈਗਾ, ਛੇਤੀ ਉਹ ਆਪਣੇ ਕਰੇਲੇ ਬਣ ਕੇ ਹੋ ਗਏ ਨੇ ਤਿਆਰ। ਤੇ ਆਪਾਂ ਨਾ ਇਹਦੇ ਵਿੱਚ ਜ਼ਿਆਦਾ ਮਸਾਲਾ ਭਰ ਭਰ ਕੇ ਬਣਾਵਾਂਗੇ, ਆਪਾਂ ਨੇ ਮਸਾਲਾ ਵੀ ਨਾ ਵੱਧ ਬਣਾਇਆ ਏ। ਦੇਖੋ ਜੀ, ਇਕੱਲੇ ਮਸਾਲੇ ਦੇ ਨਾਲ ਨਾ ਜੇ ਰੋਟੀ ਖਾਵੇ ਨਾ ਤੇ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ।
ਇਹ ਜਿਹੜੇ ਜ਼ਿਆਦਾ ਬੜੇ ਕਰੇਲੇ ਹੁੰਦੇ ਆ ਨਾ, ਇਹ ਭਰਨ ਦੇ ਵਿੱਚ ਵੀ ਬਹੁਤ ਵਧੀਆ ਲੱਗਦੇ ਨੇ ਤੇ ਸੌਖੇ ਹੀ ਭਰੇ ਜਾਂਦੇ ਆ। ਜਿਹੜੇ ਛੋਟੇ ਛੋਟੇ ਕਰੇਲੇ ਹੁੰਦੇ ਆ ਨਾ, ਉਹ ਭਰਨ ਦੇ ਵਿੱਚ ਨਾ ਬਿਲਕੁਲ ਵੀ ਲੋਟ ਨਹੀਂ ਆਉਂਦੇ ਹੈਗੇ। ਦੇਖੋ ਜੀ, ਜਦੋਂ ਮੈਂ ਕਰੇਲੇ ਬਣਾਉਂਦੀ ਸੀ ਨਾ, ਮੇਰੀ ਭੈਣ ਦਾ ਫੋਨ ਆ ਗਿਆ। ਦੇਖੋ ਜੀ, ਜਦ ਮੈਂ ਕਰੇਲੇ ਬਣਾਉਣ ਲੱਗੀ ਆ ਨਾ, ਜਦੇ ਮੇਰੀ ਭੈਣ ਦਾ ਫੋਨ ਆ ਗਿਆ। ਭੈਣ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਕਹਿੰਦੀ ਕੱਲ੍ਹ ਨੂੰ ਸਾਡੇ ਪ੍ਰੋਗਰਾਮ ਹੈ, ਅਖੰਡ ਪਾਠ ਸਾਹਿਬ ਦਾ ਭੋਗ ਪੈਣਾ, ਕੱਲ੍ਹ ਨੂੰ ਜ਼ਰੂਰ ਆਇਓ। ਮੈਂ ਕਿਹਾ ਠੀਕ ਆ। ਚਲੋ ਜੀ, ਹੁਣ ਆਪਾਂ ਕੱਲ੍ਹ ਨੂੰ ਭੈਣ ਕੋਲ ਪਹੁੰਚਾਂਗੇ, ਨਾਲੇ ਆਪਾਂ ਤੁਹਾਨੂੰ ਵੀ ਘੁਮਾ ਕੇ ਲਿਆਵਾਂਗੇ ਭੈਣ ਦੇ ਸਹੁਰੇ। ਬਹੁਤੀ ਦੂਰ ਨਹੀਂ ਹੈਗੇ, ਬਸ ਨੇੜੇ ਹੀ ਹੈ। ਆਪਾਂ ਨਾ ਖਮਾਣੋ ਖਮਾਣੋ ਇਲਾਕੇ ਵਿੱਚ ਜਾ ਰਹੇ ਹਾਂ ਤੇ ਕਈ ਮੇਰੇ ਸਬਸਕ੍ਰਾਈਬਰ ਭੈਣਾਂ ਵੀ ਹੈਗੀਆਂ ਖਮਾਣੋ ਕੰਨੀ ਦੀਆਂ, ਉਹ ਕਮੈਂਟਾਂ ਦੇ ਵਿੱਚ ਦੱਸਦੀਆਂ ਹੁੰਦੀਆਂ, ਕਹਿੰਦੀ ਦੀਦੀ ਸਾਡਾ ਖਮਾਣੋ ਦੇ ਕੋਲੇ ਪਿੰਡ ਆ। ਦੇਖੋ ਜੀ, ਆਪਾਂ ਵੀ ਕੱਲ੍ਹ ਖਮਾਣੋ ਇਲਾਕੇ ਦੇ ਵਿੱਚ ਜਾ ਰਹੇ ਹਾਂ। ਦੇਖੋ ਜੀ, ਆਪਾਂ ਨੇ ਨਾ ਹੁਣ ਕਰੇਲੇ ਬਣਾ ਲਏ ਆ। ਕਰੇਲੇ ਬਣਾ ਕੇ ਨਾ, ਅੱਜ ਤਾਂ ਸੈਰ ਕਰਨ ਵੀ ਨਹੀਂ ਜਾ ਹੋਇਆ ਹੈਗਾ। ਮਸਾਲਾ ਬਣਾਇਆ ਆਪਾਂ ਨੇ, ਬਹੁਤ ਜ਼ਿਆਦਾ ਹੀ ਬਣਾ ਲਿਆ। ਦੇਖੋ, ਕਰੇਲਿਆਂ ਦੀ ਖੁਸ਼ਬੂ ਨਾ ਸਾਰੀ ਕਿਚਨ ਦੇ ਵਿੱਚ ਫੈਲ ਗਈ ਹੈ। ਉਹ ਤਾਂ ਗੁਆਂਢੀਆਂ ਨੂੰ ਪਤਾ ਲੱਗ ਗਿਆ ਹੋਣਾ ਵੀ ਅੱਜ ਇਹਨਾਂ ਦੇ ਕਰੇਲੇ ਬਣੇ ਆ। ਦੇਖੋ ਜੀ, ਅਸੀਂ ਨਾ ਪੂਰੇ ਐਨ ਰਾੜ ਕੇ ਕਰੇਲੇ ਬਣਾਉਣੇ ਆ। ਉਹ ਹਰੇ ਹਰੇ ਜਿਹੇ ਕਰੇਲੇ ਨਾ ਸਾਡੀ ਫੈਮਿਲੀ ਨੂੰ ਬਿਲਕੁਲ ਵੀ ਪਸੰਦ ਨਹੀਂ ਲੱਗਦੇ ਹੈਗੇ। ਦੇਖੋ ਜੀ, ਕਰੇਲਾ ਦਾ ਭਿੰਡੀ ਹੋਈ, ਦੇਖੋ ਜੀ ਕਰੇਲਾ ਹੋਇਆ, ਭਿੰਡੀ ਸਬਜ਼ੀ ਹੋਈ, ਜਿਵੇਂ ਆਪਾਂ ਕਿਤੇ ਟੂਰ ਤੇ ਜਾ ਸਕਦੇ ਆ ਨਾ, ਸੁੱਕੀ ਸਬਜ਼ੀ ਟਿਫਨ ਦੇ ਵਿੱਚ ਬਹੁਤ ਜ਼ਿਆਦਾ ਨਾਲ ਲੈ ਜੋ ਪਰੌਂਠੇ ਤੇ ਬਹੁਤ ਜ਼ਿਆਦਾ ਨਾ ਵਧੀਆ ਲੱਗਦੀ ਆ। ਦੇਖੋ ਹੁਣ ਤਾਂ ਬਸ ਕਰੇਲੇ ਬਣਾਉਣੇ ਕਿੰਨੇ ਸੌਖੇ ਆ, ਕੋਈ ਤਾਗੇ ਦਾ ਝੰਜ ਉਹ ਨਹੀਂ ਹੈਗਾ, ਟਾਂਟਾ ਜਿਹਾ ਨਹੀਂ ਹੈਗਾ ਵੀ ਪਹਿਲਾਂ ਤਾਗਾ ਉਹ ਕਰੀਓ। ਜਦੋਂ ਖਾਂਦੇ ਹੁੰਦੇ ਤੇ ਨਾ, ਪਹਿਲਾਂ ਰੋਟੀ ਬਾਅਦ ਚੋਂ ਖਾਣੀ, ਪਹਿਲਾਂ ਤਾਗਾ ਉਤਾਰਨਾ ਪੈਂਦਾ ਤਾ ਕਰੇਲਿਆਂ ਤੇ। ਹੁਣ ਤਾਂ ਬਹੁਤ ਸੌਖਾ ਤਰੀਕਾ ਹੈ ਕਰੇਲੇ ਬਣਾਉਣ ਦਾ। ਤਾਂ ਚਲੋ ਆਪਾਂ ਨੇ ਤਾਂ ਕਰੇਲੇ ਬਣਾ ਕੇ ਡੱਬਾ ਭਰ ਲਿਆ ਏ। ਮਿੱਸੀ ਰੋਟੀ ਨਾਲ ਖਾ ਲਓ, ਪਰੌਂਠੇ ਨਾਲ ਖਾ ਲਓ, ਬਹੁਤ ਵਧੀਆ ਲੱਗਦਾ ਏ। ਜਿਹੜਾ ਬਾਕੀ ਮਸਾਲਾ ਬਚ ਗਿਆ ਨਾ, ਇਹਨੂੰ ਆਪਾਂ ਕੌਲੀ 'ਚ ਕੱਢ ਕੇ ਰੱਖ ਲਾਂਗੇ।
ਚਲੋ ਜੀ, ਆਪਾਂ ਨੇ ਤਾਂ ਨਾ ਦੇਖੋ ਭਰਵੇਂ ਕਰੇਲੇ ਬਣਾ ਲਏ ਨੇ, ਬਹੁਤ ਜ਼ਿਆਦਾ ਟੇਸਟੀ ਬਣੇ ਆ। ਤੇ ਹੁਣ ਆਪਾਂ ਖਾਵਾਂਗੇ ਰੋਟੀ। ਤੇ ਹੁਣ ਆਪਾਂ ਵੀਡੀਓ the and ਵੀ ਹੁਣ ਇੱਥੇ ਹੀ ਕਰਦੇ ਆ। ਮਿਲਦੇ ਆ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨਾ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।